ਪੱਖੋਕੇ ਸਾਹਿਬ, ਕਿਵੇਂ ਦੇਖਦੇ ਹੋ, ਪਾਰਟੀ ਵੱਲੋਂ ਤੁਹਾਡੇ ਤੇ ਭਰੋਸਾ ਜਤਾਇਆ ਗਿਆ ਇਹ ਚੌਥੀ ਵਾਰ, ਔਰ ਇਸ ਵਕਤ ਜਿਹੜੀ ਸਥਿਤੀ ਹੈ ਪਾਰਟੀ ਦੀ ਉਹ ਡਾਵਾਂਡੋਲ ਲੱਗਦੀ ਪਈ ਹੈ?
ਭਾਵ ਕੋਈ ਅਸੀਂ ਅੱਜ ਦੇ ਨਹੀਂ ਅਕਾਲੀ ਦਲ ਦੇ ਨਾਲ ਤੁਰੇ, ਲੰਮੇ ਸਮੇਂ ਤੋਂ ਤੁਰੇ ਆ। ਜਿਹੜੀ ਤੁਸੀਂ ਆਂਦੇ ਕਮਜ਼ੋਰੀ, ਕਮਜ਼ੋਰੀ ਤਾਂ ਕੋਈ ਨਹੀਂ ਹੁੰਦੀ। ਉਤਰਾਅ ਚੜ੍ਹਾਅ ਜਵਾਰ ਭਾਟਾ ਤੇ ਸਮੁੰਦਰ 'ਚ ਵੀ ਆਉਂਦਾ ਵਾ, ਪਹਿਲੋਂ ਤਾਂ ਚੜ੍ਹ ਜਾਂਦਾ, ਮੁੜ ਕੇ ਠਾਹ ਉਤਰਦਾ, ਫੇਰ ਪਾਣੀ ਖਲੋ ਜਾਂਦਾ।
ਬਹੁਤ ਸਾਰੀ ਚਰਚਾ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਉੱਠਣ ਲੱਗਿਆਂ ਬਹੁਤ ਸਮਾਂ ਲੈ ਸਕਦੀ ਹੈ।
ਕਿਉਂ ਕਿਉਂ ਸਮਾਂ ਲੱਗਣਾ? ਸਮਾਂ ਤੇ ਅੱਠ ਪਹਿਰ ਹੀ ਲੱਗੇ ਜਦੋਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਣਾ ਦਿੱਤਾ। ਇਹ ਲੋਕ ਨੇ, ਜਿਹਨੂੰ ਮਰਜ਼ੀ ਬਿਠਾ ਦੇਣ, ਜਿਹਨੂੰ ਮਰਜ਼ੀ ਉਠਾ ਦੇਣ।
ਇੰਨੇ ਕੰਮ ਕਰਨ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਆਖਰ ਡਿੱਗਦੇ ਮਿਆਰ ਦੇ ਵਿੱਚ ਕਿਉਂ ਪਹੁੰਚਿਆ?
ਡਿੱਗਦਾ ਨਹੀਂ ਮਿਆਰ, ਬੱਚੇ ਨੂੰ ਸੌ ਰੁਪਈਆ ਦੇ ਦਿਓ ਨਾ ਮੰਨੇ ਮੰਗੇ ਤੋਂ ਬਗੈਰ ਹੀ, ਤੂੰ ਆਂਦਾ ਜੇ ਮੈਨੂੰ ਦੋ ਸੌ ਮਿਲ ਜਾਂਦਾ ਚੰਗਾ ਨਹੀਂ।
ਤੁਹਾਡੇ ਲੀਡਰ ਛੱਡ ਕੇ ਕਿਉਂ ਭੱਜੇ?
ਲੀਡਰਾਂ ਨੂੰ ਕੋ ਆਸ ਜ਼ਿਆਦੀ ਆਸ ਹੋਊ, ਕਿਸੇ ਹੋਰ ਬੰਨੇ ਜ਼ਿਆਦੀ ਆਸ ਹੋਊ। ਕਈ ਵਾਰੀ ਘਰ 'ਚ ਲੜ ਕੇ ਨਿਆਣਾ ਵੀ ਭੱਜ ਉੱਠਦਾ ਨਾ ਗੁਆਂਢੀ ਵਾਲਾ, ਤੇ ਮੁੜ ਕੇ ਜਦੋਂ ਗੰਢ ਗੁਆਂਢੀ ਨਾਲ ਨਾ ਮੂੰਹ ਲਾਉਣ, ਪਹਿਲੇ ਦੋ ਚਾਰ ਦਿਨ ਦੀ ਰੋਟੀ ਚੰਗੀ ਸੋ ਘਿਓ ਪਵਾ ਕੇ ਖਵਾਵੇਂ ਆ, ਤੇ ਮੁੜ ਕੇ ਆਂਦੇ ਵੀ ਆਪਣੇ ਘਰ ਜਾਵੇ, ਅਸੀਂ ਇਹਦਾ ਕੀ ਕਰਨਾ। ਜਦੋਂ ਮੁੱਕ ਗਿਆ ਘਿਓ ਇੱਧਰ ਹੀ ਆ ਜਾਣਾ। ਜਦੋਂ ਅਗਨੀਹੋਤਰੀ ਐਮਐਲਏ ਬਣਿਆ, ਸਾਰੇ ਛੱਡ ਕੇ ਤੇ ਅਗਨੀਹੋਤਰੀ ਦੇ ਬੂਹੇ ਅਗਾੜੀ ਜਾ ਕੇ ਬਹਿ ਗਏ ਸੀ, ਸਾਨੂੰ ਨਾਲ ਲੈ ਲਓ ਜੀ। ਅਕਾਲੀ ਇਸ ਤਰ੍ਹਾਂ ਦੇ ਹੁੰਦੇ ਆ? ਇਹ ਕਹੇ ਕੋਈ ਅਕਾਲੀ ਨਹੀਂ ਗੇ। ਅਕਾਲੀ ਤਾਂ ਅਕਾਲੀ ਦਲ ਤੇ ਮਰ ਜਾਣਗੇ।
ਪਾਰਟੀ ਪ੍ਰਧਾਨ ਦੇ ਉੱਪਰ ਤਖਤ ਸ਼੍ਰੀ ਦਮਦਮਾ ਸਾਹਿਬ ਪਟਨਾ ਸਾਹਿਬ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਕਾਰਵਾਈ ਉਹਦੀ ਨਹੀਂ, ਉਹ ਸਭ ਕੇਂਦਰ ਸਰਕਾਰ ਦੀਆਂ ਕਾਰਵਾਈਆਂ ਵਾ, ਬੀਜੇਪੀ ਦੀਆਂ ਕਾਰਵਾਈਆਂ।
ਬਿਕਰਮਜੀਤ ਮਜੀਠੀਆ ਉੱਪਰ ਕਾਰਵਾਈ ਹੋਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਨਸ਼ਿਆਂ ਦੇ ਨਾਲ ਉਹਨਾਂ ਦਾ ਨਾਮ ਜੋੜਿਆ ਜਾ ਰਿਹਾ ਹੈ।
ਪ੍ਰੂਵ ਨਹੀਂ ਹੋਇਆ। ਮੇਰਾ ਬੂਹਾ ਮਾਰ ਲਓ ਬਾਹਰੋਂ ਤੇ ਤੁਸੀਂ ਮੈਨੂੰ ਕੁੱਟਣ ਬਹਿ ਜਾਓ, ਜਾਂ ਮੇਰੇ ਤੇ ਜਿੰਨੇ ਮਰਜ਼ੀ ਕੇਸ ਲਿਖ ਕੇ ਲੈ ਜਾਓ ਵੀ ਅੰਦਰੋਂ ਆਹ ਮੰਨ ਗਿਆ, ਆਹ ਮੰਨ ਗਿਆ, ਇਹ ਤੇ ਅਦਾਲਤ 'ਚ ਪਤਾ ਲੱਗੂ ਕੀ ਮੰਨਿਆ ਤੇ ਕੀ ਪ੍ਰੂਵ ਹੋਇਆ ਤੇ ਕੀ ਨਹੀਂ ਪ੍ਰੂਵ ਹੋਇਆ। ਇਹ ਤਾਂ ਸਿਰਫ ਸਾਨੂੰ ਬਦਨਾਮ ਕਰਨਾ ਤੇ ਸਾਰੇ ਇਹਨਾਂ ਦੇ ਇਹ ਟਿਕਾਉ ਸਾਰੇ।
ਤੁਹਾਡੀ ਪਾਰਟੀ ਜਿਹੜੀ ਆ ਪੁਰਾਣੀ, ਉਹ ਉਹਦੇ ਲੀਡਰ ਜਦੋਂ ਦੂਸਰੀਆਂ ਪਾਰਟੀਆਂ 'ਚ ਗਏ ਨੇ, ਛੱਡ ਚੁੱਕੇ ਨੇ ਜਾਂ ਨਵਾਂ ਅਕਾਲੀ ਦਲ ਬਣਾਇਆ ਹੈ ਉਹਨਾਂ ਨੂੰ, ਔਰ ਕਿਤੇ ਨਾ ਕਿਤੇ ਫਰਕ ਤਾਂ ਪਏਗਾ।
ਆਮ ਆਦਮੀ ਪਾਰਟੀ ਦੇ ਨਹੀਂ ਪਿਛਲੇ ਸਾਲ ਛੱਡ ਕੇ ਗਏ, ਬੀਜੇਪੀ ਦੇ ਨਹੀਂ ਛੱਡ ਕੇ ਜਾਂਦੇ, ਕਾਂਗਰਸ ਨਹੀਂ ਛੱਡ ਕੇ ਭੱਜੇ। ਜਿਹੜੇ ਛੱਡ ਕੇ ਚਲੇ ਗਏ ਆ, ਉਹ ਜਿਹੜੇ ਆਪਣੇ ਘਰ ਨੂੰ ਛੱਡ ਕੇ ਚਲੇ ਗਏ, ਉਹਨਾਂ ਬਾਰੇ ਸਾਨੂੰ ਕੀ ਆ? ਅਸੀਂ ਕਿਉਂ ਕਹੀਏ ਚਲੇ ਗਏ ਤੇ ਚੱਲ ਜਾਣ।
ਜਿੰਨੇ ਵੀ ਕੰਮ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਗਏ ਨੇ, ਉਹਨਾਂ ਸਾਰਿਆਂ ਤੇ ਜ਼ੀਰੋ ਲੱਗ ਜਾਂਦੀ ਹੈ ਜਦੋਂ ਬੇਅਦਬੀਆਂ ਦਾ ਨਾਮ ਆਉਂਦਾ ਹੈ, ਬੇਅਦਬੀ ਕਾਂਡ ਸਾਹਮਣੇ ਆਉਂਦੇ। ਆਉਣ ਵਾਲੇ ਸਮੇਂ ਦੇ ਵਿੱਚ ਤਰਨ ਤਾਰਨ ਤੋਂ ਜਿਮਨੀ ਚੋਣ ਹੋਵੇਗੀ, ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੰਚਾਰਜ ਲਗਾਏ ਗਏ ਨੇ, ਪ੍ਰਧਾਨ ਲਗਾਏ ਗਏ ਨੇ ਔਰ ਉਹਨਾਂ ਦੇ ਵਿੱਚ ਇੱਕ ਨਾਮ ਹੈ ਸਰਦਾਰ ਅਲਵਿੰਦਰਪਾਲ ਸਿੰਘ ਪੱਖੋਕੇ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਖ-ਵੱਖ ਅਹੁਦਿਆਂ ਤੇ ਵੀ ਰਹੇ ਔਰ ਉਹ ਲੰਮੇ ਸਮੇਂ ਤੋਂ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ ਔਰ ਹੁਣ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ। ਸਭ ਤੋਂ ਪਹਿਲਾਂ ਪੱਖੋਕੇ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਜੀ
ਪੱਖੋਕੇ ਸਾਹਿਬ, ਕਿਵੇਂ ਦੇਖਦੇ ਹੋ ਪਾਰਟੀ ਵੱਲੋਂ ਤੁਹਾਡੇ ਤੇ ਭਰੋਸਾ ਜਤਾਇਆ ਗਿਆ ਇਹ ਚੌਥੀ ਵਾਰ ਔਰ ਇਸ ਵਕਤ ਜਿਹੜੀ ਸਥਿਤੀ ਹੈ ਪਾਰਟੀ ਦੀ ਉਹ ਡਾਵਾਂਡੋਲ ਲੱਗਦੀ ਪਈ ਹੈ?
ਮੈਂ ਉੱਨੀ ਸੌ ਤਿਹੱਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸਟਾਰਟ ਹੋਈ, ਉਦੋਂ ਦੀ ਅਸੀਂ ਭਰਤੀ ਸ਼ੁਰੂ ਕੀਤੀ, ਉਦੋਂ ਦਾ ਅਸੀਂ ਪਾਰਟੀ 'ਚ ਕੰਮ ਕਰਦੇ ਹਾਂ। ਤੇ ਮੈਂ ਪਹਿਲੋਂ ਬਤੌਰ ਪਾਰਟੀ ਦਾ ਸਰਕਲ ਦਾ ਜਨਰਲ ਸਕੱਤਰ, ਫਿਰ ਸਰਕਲ ਦਾ ਜਥੇਦਾਰ, ਉਦੋਂ ਬਾਅਦ ਜ਼ਿਲ੍ਹੇ ਦਾ ਜਨਰਲ ਸਕੱਤਰ, ਉਹ ਤੋਂ ਬਾਅਦ ਫਿਰ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ। ਉਦੋਂ ਸਾਡਾ ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹਾ ਇਕੱਠਾ ਹੁੰਦਾ ਸੀ, ਡਾਕਟਰ ਰਤਨ ਸਿੰਘ ਅਜਨਾਲਾ ਸਾਡੇ ਉਦੋਂ ਪ੍ਰਧਾਨ ਹੁੰਦੇ ਸੀ। ਸੋ ਅਸੀਂ ਕੋਈ ਅੱਜ ਦੇ ਨਹੀਂ, ਅਸੀਂ ਤੇ ਪੱਕਾ ਸਾਡਾ ਪੁਰਾਤਨ ਰੂਪ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਨੇ ਵੀ ਐਮਰਜੈਂਸੀ ਕੈਦ ਕੱਟੀ, ਧਰਮ ਯੁੱਧ ਮੋਰਚੇ 'ਚ ਕੱਟੀ, ਧਰਮ ਯੁੱਧ ਮੋਰਚੇ ਮੈਂ ਵੀ ਕੱਟੀ, ਐਮਰਜੈਂਸੀ ਮੈਂ ਮਨਜਿੰਦਰ ਸਿੰਘ ਬਿਜਲੀ ਦੇ ਨਾਲ ਕੈਦ ਸੀ ਕੱਟੀ। ਉਹਨਾਂ ਨੂੰ ਫੜ ਲਿਆ, ਸਾਨੂੰ ਉੱਧਰੋਂ ਥਾਣੇ ਮੁੜ ਕੇ ਮੋੜ ਦਿੱਤਾ। ਸਾਡੇ ਦਾਦਾ ਜੀ ਨੇ ਜੈਤੋ ਦੇ ਮੋਰਚੇ 'ਚ ਕੈਦ ਕੱਟੀ। ਭਾਵ ਕੋਈ ਅਸੀਂ ਅੱਜ ਦੇ ਨਹੀਂ ਅਕਾਲੀ ਦਲ ਦੇ ਨਾਲ ਤੁਰੇ, ਲੰਮੇ ਸਮੇਂ ਤੋਂ ਤੁਰੇ ਆ। ਜਿਹੜੀ ਤੁਸੀਂ ਆਂਦੇ ਕਮਜ਼ੋਰੀ, ਕਮਜ਼ੋਰੀ ਤਾਂ ਕੋਈ ਨਹੀਂ ਹੁੰਦੀ, ਉਤਰਾਅ ਚੜ੍ਹਾਅ ਜਵਾਰ ਭਾਟਾ ਤੇ ਸਮੁੰਦਰ 'ਚ ਵੀ ਆਉਂਦਾ ਵਾ, ਪਹਿਲੋਂ ਤਾਂ ਚੜ੍ਹ ਜਾਂਦਾ, ਮੁੜ ਕੇ ਠਾਹ ਉਤਰਦਾ, ਫੇਰ ਪਾਣੀ ਖਲੋ ਜਾਂਦਾ।
ਬਹੁਤ ਸਾਰੇ ਲੀਡਰ ਵੀ
ਇਹ ਤਾਂ ਚੜ੍ਹ ਕੇ ਥਾਂ ਚਲਿਆ ਗਿਆ, ਠਾਂ ਜਾ ਕੇ ਹੁਣ ਇਹ ਪਾਣੀ ਖਲੋ ਗਿਆ। ਹੁਣ ਲੋਕਾਂ ਨੇ
ਬਹੁਤ ਸਾਰੇ ਲੀਡਰਾਂ ਦੇ ਛੱਡ ਜਾਣ ਤੋਂ ਬਾਅਦ ਬਹੁਤ ਸਾਰੀ ਚਰਚਾ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਉੱਠਣ ਲੱਗਿਆਂ ਬਹੁਤ ਸਮਾਂ ਲੈ ਸਕਦੀ ਹੈ।
ਇਹ ਜਿਹੜੇ ਵਿਰੋਧ ਵਾਲੇ ਬੰਦੇ ਆ, ਉਹਨਾਂ ਨੇ ਇਸ ਤਰ੍ਹਾਂ ਸੋਚਣਾ, ਜਿਹੜੇ ਪਾਰਟੀ ਦੇ ਹਿੱਤ ਦੇ ਬੰਦੇ ਆ ਉਹ ਸਮਝਦੇ ਵੀ ਉੱਠ ਪਏ। ਕਿਉਂ ਕਿਉਂ ਸਮਾਂ ਲੱਗਣਾ? ਸਮਾਂ ਤੇ ਅੱਠ ਪਹਿਰ ਹੀ ਲੱਗੇ ਜਦੋਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਣਾ ਦਿੱਤਾ। ਇਹ ਲੋਕ ਨੇ, ਜਿਹਨੂੰ ਮਰਜ਼ੀ ਬਿਠਾ ਦੇਣ, ਜਿਹਨੂੰ ਮਰਜ਼ੀ ਉਠਾ ਦੇਣ। ਦਸਾਂ ਸਾਲਾਂ ਤੋਂ ਲੋਕ ਵੀ ਵੇਖ ਰਹੇ ਆ ਵੀ ਅਸੀਂ ਆਪਣੀ ਮਾਂ ਪਾਰਟੀ ਨੂੰ ਛੱਡ ਕੇ, ਜਿਹਨੇ ਸਾਡੇ ਬਿਜਲੀ ਦੇ ਬਿੱਲ ਮਾਫ ਕੀਤੇ, ਸਾਡੇ ਸੁੱਕੇ ਮਾਲੀਏ ਮਾਫ ਕੀਤੇ, ਸਾਡੇ ਨਹਿਰ ਦੇ ਰੈਵਨਿਊ ਮਾਫ ਕੀਤੇ, ਸ਼ਗਨ ਸਕੀਮਾਂ ਦਿੱਤੀਆਂ, ਬੁਢਾਪਾ ਪੈਨਸ਼ਨਾਂ ਦਿੱਤੀਆਂ, ਪਿੰਡਾਂ 'ਚ ਸੜਕਾਂ ਬਣਾਈਆਂ, ਸਕੂਲ ਬਣਾਏ, ਪਿੰਡਾਂ ਦੀ ਡਿਵੈਲਪਮੈਂਟ ਕੀਤੀ, ਸ਼ਹਿਰਾਂ ਦੀ ਵੱਡੀ ਡਿਵੈਲਪਮੈਂਟ ਕੀਤੀ, ਗੁਰਧਾਮ ਬਣਾਏ, ਰਾਮ ਤੀਰਥ ਦਾ ਮੰਦਿਰ ਬਣਾਇਆ, ਸ਼ਹੀਦੀ ਯਾਦਗਾਰਾਂ ਬਣਾਈਆਂ, ਕੋਪਰੀ ਦੇ ਮੈਦਾਨ ਦੀ ਬਣਾਈ। ਹਰ ਥਾਂ ਸਾਡੇ ਇਹਨੇ ਸਿੱਖ ਇਤਿਹਾਸ ਨੂੰ ਪ੍ਰੂਵ ਕਰਨ ਵਾਸਤੇ, ਲੋਕਾਂ 'ਚ ਦਿੱਖ ਪੈਦਾ ਕਰਨਾ, ਲੋਕਾਂ 'ਚ ਦੱਸਣ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵੇਖਣ, ਜੰਗੀ ਯਾਦਗਾਰਾਂ ਬਣਾਈਆਂ।
ਕਿਸੇ ਨੇ ਬਣਾਈਆਂ ਉਹ?
ਇੰਨੇ ਕੰਮ ਕਰਨ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਆਖਰ ਡਿੱਗਦੇ ਮਿਆਰ ਦੇ ਵਿੱਚ ਕਿਉਂ ਪਹੁੰਚਿਆ?
ਡਿੱਗਦਾ ਨਹੀਂ ਮਿਆਰ, ਬੱਚੇ ਨੂੰ ਸੌ ਰੁਪਈਆ ਦੇ ਦਿਓ ਨਾ ਮੰਨੇ ਮੰਗੇ ਤੋਂ ਬਗੈਰ ਹੀ, ਤੂੰ ਆਂਦਾ ਜੇ ਮੈਨੂੰ ਦੋ ਸੌ ਮਿਲ ਜਾਂਦਾ ਚੰਗਾ ਨਹੀਂ। ਸਾਨੂੰ ਬਿਨਾਂ ਮੰਗੇ ਹੋਈ ਸ਼੍ਰੋਮਣੀ ਅਕਾਲੀ ਦਲ ਮਜ਼ਦੂਰਾਂ ਦੀ ਪਾਰਟੀ, ਕਿਸਾਨਾਂ ਦੀ ਪਾਰਟੀ, ਮਤਲਬ ਦੁਕਾਨਦਾਰਾਂ ਦੀ ਪਾਰਟੀ, ਭਾਵੇਂ ਆਪਾਂ ਸ਼ਹਿਰੀਆਂ ਦੀ ਪਾਰਟੀ ਲਾ ਲਓ, ਉਹ ਹਰ ਵਰਗ ਦੀ ਪਾਰਟੀ। ਉਹਨੇ ਹਰ ਵਰਗ ਦਾ ਚੁੰਗੀਆਂ ਮਾਫ ਕਰਕੇ, ਸ਼ਹਿਰਾਂ ਦਾ ਪਾਣੀ ਮੁਫਤ ਕਰਕੇ, ਬਿਜਲੀ ਦੇ ਬਿੱਲ ਮਾਫ ਕਰਕੇ ਉਹ ਕੰਮ ਕੀਤੇ ਜਿਹੜੇ ਦੋ ਚਾਰ ਦਸ ਵਾਰੀ ਜੰਮ ਕੇ ਕੋਈ ਪਾਰਟੀ ਨਹੀਂ ਕਰ ਸਕਦੀ, ਕਿਸੇ ਬੰਦੇ ਤੋਂ ਨਹੀਂ ਹੋਣੇ। ਉਹਦੇ ਕੀਤੇ ਕਿਰਾਏ ਨੂੰ ਰੈਗੂਲਰ ਕਰਨ ਦੇ। ਇਹਨਾਂ ਕੋਈ ਨਵਾਂ ਪ੍ਰੋਗਰਾਮ ਤੇ ਨਹੀਂ ਦੇ ਦਿੱਤਾ ਵੀ ਅਸੀਂ ਜ਼ਿਮੀਂਦਾਰਾਂ ਨੂੰ ਅਸੀਂ ਦੇ ਦਿੱਤਾ ਬੋਨਸ ਦਿੱਤਾ ਕਿਸੇ ਨੂੰ।
ਫਿਰ ਤੁਹਾਡੇ ਲੀਡਰ ਛੱਡ ਕੇ ਕਿਉਂ ਭੱਜੇ?
ਲੀਡਰਾਂ ਨੂੰ ਕੋਈ ਆਸ ਜ਼ਿਆਦੀ ਆਸ ਹੋਊ, ਕਿਸੇ ਹੋਰ ਬੰਨੇ ਜ਼ਿਆਦੀ ਆਸ ਹੋਊ। ਕਈ ਵਾਰੀ ਘਰ 'ਚ ਲੜ ਕੇ ਨਿਆਣਾ ਵੀ ਭੱਜ ਉੱਠਦਾ ਨਾ ਗੁਆਂਢੀ ਵਾਲਾ, ਤੇ ਮੁੜ ਕੇ ਜਦੋਂ ਗੰਢ ਗੁਆਂਢੀ ਨਾਲ ਨਾ ਮੂੰਹ ਲਾਉਣ, ਪਹਿਲੇ ਦੋ ਚਾਰ ਦਿਨ ਦੀ ਰੋਟੀ ਚੰਗੀ ਸੋ ਘਿਓ ਪਵਾ ਕੇ ਖਵਾਉਂਦੇ ਆ, ਤੇ ਮੁੜ ਕੇ ਆਂਦੇ ਵੀ ਆਪਣੇ ਘਰ ਜਾਵੇ, ਅਸੀਂ ਇਹਦਾ ਕੀ ਕਰਨਾ, ਜਦੋਂ ਮੁੱਕ ਗਿਆ ਘਿਓ ਇੱਧਰ ਹੀ ਆ ਜਾਣਗੇ, ਕਿਤੇ ਨਹੀਂ ਜਾਂਦੇ।
ਹੁਣ ਪਿਛਲੇ ਦਿਨੀ ਅਫਸੋਸਜਨਕ ਗੱਲ ਹੈ ਕਿ ਹਲਕਾ ਤਰਨਤਾਰਨ ਤੋਂ ਵਿਧਾਇਕ ਕਸ਼ਮੀਰ ਸਿੰਘ ਸੋਹਲ ਅਕਾਲ ਚਲਾਣਾ ਕਰ ਗਏ ਨੇ। ਤਰਨਤਾਰਨ ਸੀਟ ਖਾਲੀ ਘੋਸ਼ਿਤ ਕਰ ਦਿੱਤੀ ਗਈ ਹੈ, ਪਰ ਤੁਹਾਡਾ ਕੋਈ ਵੀ ਜਿਹੜਾ ਆਗੂ ਹੈ, ਜਿਵੇਂ ਪਹਿਲਾਂ ਵਿਧਾਇਕ ਰਹੇ ਤਿੰਨ ਵਾਰ ਸਰਦਾਰ ਹਰਮੀਤ ਸਿੰਘ ਸੰਧੂ, ਉਹ ਵੀ ਛੱਡ ਕੇ ਜਾ ਚੁੱਕੇ ਨੇ ਔਰ ਬਾਕੀ ਵੀ ਜਿਹੜੇ ਕੌਂਸਲਰ ਸੀ ਉਹ ਤੁਹਾਡੇ ਨਾਲ ਨਜ਼ਰ ਨਹੀਂ ਆ ਰਹੇ।
ਕਾਉਂਸਲਰ ਇੱਕ ਵੀ ਅਕਾਲੀ ਨਹੀਂ, ਇੱਕ ਕਾਉਂਸਲਰ ਅਕਾਲੀ ਮਕਾਦੇ ਦਾ ਨਹੀਂ ਹੈਗਾ। ਅਕਾਲੀ ਉਹੀ ਜਿਹੜੇ ਨੱਬੇ ਤੋਂ ਬਾਅਦ ਕਾਉਂਸਲਰ ਬਣਦੇ, ਜਿਹ 'ਚ ਰਾਮ ਸੋਹਣੀ, ਗੁਰਿੰਦਰ ਸੋਹਣੀ ਹੀ, ਆਪਣੇ ਸਤਨਾਮ ਸੋਹਣੀ ਹੀ, ਇਸ ਤਰ੍ਹਾਂ ਜਿਹੜੇ ਪੁਰਾਣੇ ਅਕਾਲੀ ਸੀ, ਬਹੁਤਿਆਂ ਦੇ ਨਾਂ ਜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਦੱਸ ਦੂੰਗਾ। ਉਹ ਕੁੱਤੇ ਹੁਣ ਤੱਕ ਕੋਈ ਅਕਾਲੀ ਦਲ ਨਾਲ ਖਲੋਤੇ ਆ। ਇਹ ਤਾਂ ਹਰਮੀਤ ਸੋਹਣੀ, ਉਹਨਾਂ ਨੇ ਕੋਈ ਕੈਦ ਕੱਟੀ ਸੀ ਕਿ ਉਹਨਾਂ ਦੇ ਬਾਪ ਨੇ ਕੱਟੀ ਸੀ? ਉਹ ਤੇ ਉਹਨਾਂ ਪਲਾਂਟ ਕੀਤਾ ਸੀਗਾ, ਕਿਸ ਤਰ੍ਹਾਂ ਪਲਾਂਟ ਹੋ ਗਿਆ ਰੱਬ ਰਾਖਾ, ਲੋਕਾਂ ਵੋਟਾਂ ਪਾਤੀਆਂ, ਉਹ ਬਣ ਗਿਆ। ਉਹਨੇ ਮੁੜ ਕੇ ਉਸ ਤਰ੍ਹਾਂ ਦੇ ਉਹਨੇ ਪਲਾਂਟ ਕਰ ਲਏ। ਉਹ ਸਾਰੇ ਦੇ ਜਿੱਦਣ ਅਗਨੀਹੋਤਰੀ ਐਮ ਐਲ ਏ ਬਣਿਆ, ਸਾਰੇ ਛੱਡ ਕੇ ਤੇ ਅਗਨੀਹੋਤਰੀ ਦੇ ਬੂਹੇ ਅਗਾੜੀ ਜਾ ਕੇ ਬਹਿ ਗਏ ਸੀ, ਸਾਨੂੰ ਨਾਲ ਲੈ ਲਓ ਜੀ। ਅਕਾਲੀ ਇਸ ਤਰ੍ਹਾਂ ਦੇ ਹੁੰਦੇ ਆ? ਇਹ ਕਹੇ ਕੋਈ ਅਕਾਲੀ ਨਹੀਂ ਗੇ। ਅਕਾਲੀ ਤਾਂ ਅਕਾਲੀ ਦਲ ਤੇ ਮਰ ਜਾਣਗੇ, ਛੱਡ ਕੇ ਨਹੀਂ ਭੱਜਣਗੇ, ਬੈਠੇ ਆਂ ਅਸੀਂ।
ਪਾਰਟੀ ਪ੍ਰਧਾਨ ਦੇ ਉੱਪਰ ਤਖਤ ਸ਼੍ਰੀ ਦਮਦਮਾ ਸਾਹਿਬ ਪਟਨਾ ਸਾਹਿਬ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਕਾਰਵਾਈ ਉਹਦੀ ਨਹੀਂ, ਉਹ ਸਭ ਕੇਂਦਰ ਸਰਕਾਰ ਦੀਆਂ ਕਾਰਵਾਈਆਂ ਵਾ, ਬੀਜੇਪੀ ਦੀਆਂ ਕਾਰਵਾਈਆਂ। ਉਹ ਜਿਹੜਾ ਬੋਰਡ ਆ ਉਹ ਸ਼੍ਰੋਮਣੀ ਕਮੇਟੀ ਤੋਂ ਇਹਨਾਂ ਨੇ ਖੋਹ ਕੇ ਇਹਨਾਂ ਦਿੱਲੀ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ ਉੱਥੇ ਆਪਣਾ ਬੋਰਡ ਬਣਾਇਆ। ਇਸੇ ਤਰ੍ਹਾਂ ਦਿੱਲੀ ਕਮੇਟੀ ਵੀ ਸਾਡੇ ਕੋਲ ਖੋਹ ਕੇ ਉੱਥੇ ਆਪਣੇ ਨਾਲ ਬਣਾ ਲਿਆ। ਇਸ ਕਰਕੇ ਜਿਹੜੇ ਆਪਣੇ ਚਹੇਤੇ ਬਣਾਏ ਉਹਨਾਂ ਕੋਲ ਜਿਹਦੇ ਮਰਜ਼ੀ ਖਿਲਾਫ ਕਰਾਈ ਜਾਓ, ਭਾਵੇਂ ਮੇਰੇ ਖਿਲਾਫ ਕਰਾ ਦਿਓ। ਹੋਰ ਬਾਦਲ ਸਾਹਿਬ ਨੇ ਕਿਸੇ ਨੂੰ ਕੀ ਚੁੰਡੀ ਵੱਢੀ?
ਬੀਜੇਪੀ ਤੇ ਤੁਹਾਡੀ
ਬਾਦਲ ਦਾ ਕੀ ਰੋਲ ਉਹਦੇ ਵਿੱਚ? ਤਾਂ ਸੁਖਬੀਰ ਸਿੰਘ ਬਾਦਲ ਦਾ ਕੀ ਰੋਲ? ਉਹਨਾਂ ਉਹਨਾਂ ਜਥੇਦਾਰਾਂ ਦੀ ਆਪਸੀ ਗੱਲ, ਪਹਿਲੀ ਗੱਲ ਤਾਂ ਉਹਨਾਂ ਨੂੰ ਸ਼ੋਭਦੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਾੜੀ ਉਹ ਵੱਡਾ ਅਕਾਲ ਤਖਤ ਸਾਡਾ ਐਸਾ ਜਿਹੜਾ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਸਥਾਪਿਆ।
ਬੀਜੇਪੀ ਤਾਂ ਬੀਜੇਪੀ ਵੀ ਤਾਂ ਤੁਹਾਡੀ ਭਾਈਵਾਲ ਪਾਰਟੀ ਸੀ ਜਿਹੜੀ ਹੁਣ
ਰਹੀ ਸੀ, ਰਹੀ ਸੀ, ਹੁਣ ਨਹੀਂ ਨਾ। ਉਹ ਕਾਰਵਾਈਆਂ ਵੀ ਹੋਣੀਆਂ ਕਰ ਰਹੀਆਂ, ਪਹਿਲੋਂ ਤਾਂ ਨਹੀਂ ਕਰਦੀ। ਜਦੋਂ ਸਾਡੀ ਭਾਈਵਾਲ ਸੀ ਉਦੋਂ ਨਹੀਂ ਨਾ ਕਰਦੀ, ਹੁਣ ਜਦੋਂ ਭਾਈਵਾਲੀ ਛੱਡ ਦਿੱਤੀ ਉਹਨਾਂ ਨੂੰ ਤਕਲੀਫ ਹੋਈ ਵੀ ਸਾਡੇ ਨਾਲ ਨਹੀਂ ਰਹੇ, ਉਹ ਇਹੋ ਜਿਹੀਆਂ ਕਾਰਵਾਈਆਂ ਕਰਦੇ ਆ।
ਬਿਕਰਮਜੀਤ ਮਜੀਠੀਆ ਉੱਪਰ ਕਾਰਵਾਈ ਹੋਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ
ਕਿਉਂਕਿ ਨਸ਼ਿਆਂ ਦੇ ਨਾਲ ਉਹਨਾਂ ਦਾ ਨਾਮ ਜੋੜਿਆ ਜਾ ਰਿਹਾ ਜੀ।
ਜੋੜਿਆ ਜਾ ਰਿਹਾ ਨਾ, ਪ੍ਰੂਵ ਨਹੀਂ ਹੋਇਆ। ਮੇਰਾ ਬੂਹਾ ਮਾਰ ਲਓ ਬਾਹਰੋਂ ਤੇ ਤੁਸੀਂ ਮੈਨੂੰ ਕੁੱਟਣ ਬਹਿ ਜਾਓ, ਜਾਂ ਮੇਰੇ ਤੇ ਜਿੰਨੇ ਮਰਜ਼ੀ ਕੇਸ ਲਿਖ ਕੇ ਲੈ ਜਾਓ ਵੀ ਅੰਦਰੋਂ ਆਹ ਮੰਨ ਗਿਆ, ਆਹ ਮੰਨ ਗਿਆ, ਇਹ ਤੇ ਅਦਾਲਤ 'ਚ ਪਤਾ ਲੱਗੂ ਕੀ ਮੰਨਿਆ ਤੇ ਕੀ ਪ੍ਰੂਵ ਹੋਇਆ ਤੇ ਕੀ ਨਹੀਂ ਪ੍ਰੂਵ ਹੋਇਆ। ਇਹ ਤਾਂ ਸਿਰਫ ਸਾਨੂੰ ਬਦਨਾਮ ਕਰਨ ਤੇ ਸਾਰੇ ਇਹਨਾਂ ਦੇ ਇਹ ਟਿਕਾਉ ਸਾਰੇ ਇਹਨਾਂ ਨੇ ਇਹਨਾਂ ਨੇ ਆਪ ਕੋਈ ਕੰਮ ਨਹੀਂ ਕੀਤਾ। ਲੋਕਾਂ ਦੀ ਜਿਹੜੇ ਧਿਆਨ ਨੂੰ ਡਿਵਰਟ ਕਰਨ ਵਾਸਤੇ ਕਦੀ ਕਿਸੇ ਤੇ ਕੇਸ ਰਜਿਸਟਰ ਕਰਨ ਦੀ ਕੋਸ਼ਿਸ਼ ਕਰਦੇ, ਕਦੀ ਕਿਸੇ ਤੇ ਕਰ ਦਿੰਦੇ ਆ, ਕਿਸੇ ਨੂੰ ਕਦੀ ਕਿਸੇ ਨੂੰ ਫੜ ਲੈਂਦੇ ਆ, ਕਦੀ ਕਿਸੇ ਨੂੰ ਛੱਡ ਦਿੰਦੇ ਆ। ਇਹ ਇਹਨਾਂ ਦੇ ਸਿਰਫ ਲੋਕਾਂ ਦਾ ਜਿਹੜਾ ਲੋਕ ਇਹ ਬੰਨੇ ਨਾ ਪੁੱਛਣ ਵੀ ਤੁਸੀਂ ਸਾਢੇ ਤਿੰਨਾਂ ਸਾਲਾਂ 'ਚ ਕੀਤਾ ਕੀ ਆ।
ਫਿਰ ਵੀ ਕਿਤੇ ਨਾ ਕਿਤੇ ਤੁਹਾਡੀ ਪਾਰਟੀ ਜਿਹੜੀ ਆ ਪੁਰਾਣੀ, ਉਹ ਉਹਦੇ ਲੀਡਰ ਜਦੋਂ ਦੂਸਰੀਆਂ ਪਾਰਟੀਆਂ 'ਚ ਗਏ ਨੇ, ਛੱਡ ਚੁੱਕੇ ਨੇ ਜਾਂ ਨਵਾਂ ਅਕਾਲੀ ਦਲ ਬਣਾਇਆ ਹੈ ਉਹਨਾਂ ਨੂੰ, ਔਰ ਕਿਤੇ ਨਾ ਕਿਤੇ ਫਰਕ ਤਾਂ ਪਏਗਾ।
ਆਮ ਆਦਮੀ ਪਾਰਟੀ ਦੇ ਨਹੀਂ ਪਿਛਲੇ ਸਾਲ ਛੱਡ ਕੇ ਗਏ, ਬੀਜੇਪੀ ਦੇ ਨਹੀਂ ਛੱਡ ਕੇ ਜਾਂਦੇ, ਕਾਂਗਰਸ ਨਹੀਂ ਛੱਡ ਕੇ ਭੱਜੇ। ਜਿਹੜੇ ਛੱਡ ਕੇ ਚਲੇ ਗਏ ਆ, ਉਹ ਜਿਹੜੇ ਆਪਣੇ ਘਰ ਨੂੰ ਛੱਡ ਕੇ ਚਲੇ ਗਏ, ਉਹਨਾਂ ਬਾਰੇ ਸਾਨੂੰ ਕੀ ਆ? ਅਸੀਂ ਕਿਉਂ ਕਹੀਏ ਚਲੇ ਗਏ ਤੇ ਚੱਲ ਜਾਣ। ਹੋਰ ਬੜੀ ਸੰਗਤ ਉੱਥੇ ਆ ਕੇ ਥਾਂ ਲੈਣ ਨੂੰ ਵੈਕਮ ਨਹੀਂ ਰਹਿੰਦਾ ਖਾਲੀ। ਹਵਾ ਗਰਮੀ ਨਾਲ ਤਾਂ ਚੜ੍ਹਦੀ ਹੈ ਤੇ ਉਹਦਾ ਥਾਂ ਲੈਣ ਤੇ ਦੂਜੇ ਬੰਨੇ ਹਵਾ ਆ ਜਾਂਦੀ ਹੁੰਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਤਰਨ ਤਾਰਨ ਤੋਂ ਜਿਮਨੀ ਚੋਣ ਹੋਵੇਗੀ, ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਹੁਤ ਚੰਗੇ ਤਰੀਕੇ ਨਾਲ ਵੇਖ ਰਿਹਾ, ਉਹ ਹਰ ਹਲਕੇ ਨੂੰ ਵੇਖ ਰਿਹਾ, ਹਰ ਗੱਲ ਨੂੰ ਵੇਖ ਰਿਹਾ ਬਹੁਤ ਵਧੀਆ ਤਰੀਕੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਹੁਤ ਜੋਸ਼ ਦੇ ਵਿੱਚ ਆ। ਉਹ ਵੇਖਦੇ ਆ ਵੀ ਦਸ ਸਾਲ ਸਮਾਂ ਲੰਘ ਚੱਲਿਆ, ਕੋਈ ਖੱਟੀ ਨਹੀਂ ਖੱਟੀ ਗਈ। ਥੱਲੇ ਵੋਟਰਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਿੰਨਾ ਭਗਵੰਤ ਮਾਨ ਨੇ ਆਂਦਾ ਬਦਲਾਅ ਕਰਨਾ, ਝੂਠ ਬਦਲਾਅ ਇੰਨਾ ਜ਼ਰੂਰ ਆ। ਅੱਗੇ ਤੇ ਕਿਤੇ ਕਿਤੇ ਸਮੈਕ ਮਿਲਦੀ ਸੀ, ਹੁਣ ਹਰ ਪਿੰਡ ਦੇ ਵਿੱਚੋਂ, ਹਰ ਸ਼ਹਿਰ ਦੇ ਵਿੱਚੋਂ, ਹਰ ਗਲੀ ਚੋਂ ਜਿੱਥੋਂ ਮਰਜ਼ੀ ਲੈ ਲਓ, ਇਹ ਬਦਲਾਅ ਹੋਇਆ। ਇਹ ਤੋਂ ਵੱਧ ਬਦਲਾਅ ਕਿਹੜਾ ਹੋਇਆ ਜੀ? ਉਹਨਾਂ ਬਿਜਲੀ ਦਾ ਕੋਈ ਬਿੱਲ ਸਾਨੂੰ ਬਾਦਲ ਸਾਹਿਬ ਨੇ ਸਾਡੇ ਮਾਫ ਕਰਤੇ ਤੇ ਇਹਨਾਂ ਨੇ ਸਾਡੇ ਮਾਫ ਕਰਕੇ ਕੋਈ ਸਾਨੂੰ ਪੈਸੇ ਦੇਣੇ ਨਾਲ ਸ਼ੁਰੂ ਕੀਤੇ ਵੀ ਆਹ ਲਓ ਬਲਬ ਸਾਡੇ ਲਾ ਲਿਆ ਕਰੋ। ਇਹਨਾਂ ਨੇ ਕਿਹੜਾ ਕੰਮ ਕੀਤਾ ਜੀ? ਨਹਿਰੀ ਪਾਣੀ ਉਹਨੇ ਮਾਫ ਕੀਤੇ, ਇਹ ਸਾਨੂੰ ਖਾਦ ਦੇ ਜਾਂਦਾ ਮੁਫਤ, ਤੁਸੀਂ ਪਾ ਲਿਆ ਕਰੋ। ਉਹ ਤੇ ਉਹਨੇ ਸਾਰੇ ਕੰਮ ਕੀਤੇ ਅਕਾਲੀ ਦਲ ਨੇ। ਇਹਦਾ ਕੀ ਮੁਕਾਬਲਾ ਅਕਾਲੀ ਦਲ ਦੇ ਨਾਲ? ਕੀ ਮੁਕਾਬਲਾ ਇਹਨਾਂ ਦਾ? ਮੁਕਾਬਲਾ ਤੇ ਕਰੋ, ਕੋਈ ਕੰਪੈਰੀਜ਼ਨ ਤੇ ਕਰੋ, ਕਰੋ ਨਾ। ਇਹਨੇ ਕੀ ਕੀਤਾ? ਉਹਨੇ ਤੇ ਨਹਿਰੀ ਮਾਲੀਏ ਮਾਫ ਕੀਤੇ, ਖੁਸ਼ਕ ਵੀ ਕੀਤੇ, ਬਿਜਲੀ ਦੇ ਬਿੱਲ ਮਾਫ ਕੀਤੇ, ਸ਼ਗਨ ਸਕੀਮਾਂ ਦਿੱਤੀਆਂ, ਬੁਢਾਪਾ ਪੈਨਸ਼ਨ ਦਿੱਤੀਆਂ, ਸਕੂਲ ਬਣਾਏ, ਐਲੀਮੈਂਟਰੀ ਸਕੂਲ ਬਣਾਏ, ਸਭ ਕੁਝ ਕੀਤਾ। ਇਹਨਾਂ ਕੀ ਕੀਤਾ? ਉੱਤੇ ਪੋਚਾ ਪਾਚੀ ਕਰਕੇ ਆਂਦੇ ਅਸੀਂ ਕੀਤਾ। ਕੀ ਕੀਤਾ ਇਹ ਤੋਂ ਵੱਧ ਕੋਈ?
ਦੱਸੋ ਨਾ, ਤੁਸੀਂ ਪੁੱਛਦੇ ਸਾਨੂੰ ਆ, ਜੇ ਤੁਹਾਡੇ ਕੋਲ ਧਿਆਨ 'ਚ ਹੈਗਾ ਤੇ ਫਿਰ ਕਰੋ ਸਵਾਲ ਮੇਰੇ ਤੇ। ਜੋ ਕੀਤਾ ਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜਿਹਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵਾਲੇ ਕਰ ਰਹੇ ਆ। ਇਹ ਤੋਂ ਵੱਧ ਕਿਸੇ ਕੋ ਹੋਇਆ ਹੀ ਨਹੀਂ ਤੇ ਨਾ ਕਿਸੇ ਤੋਂ ਹੋਣਾ। ਜ਼ਿਮੀਂਦਾਰਾਂ ਦੀ ਬਿਜਲੀ ਮਾਫ ਕੀਤੀ ਆ, ਇਤਿਹਾਸਕ ਫੈਸਲਾ ਇਤਿਹਾਸ 'ਚ ਲਿਖਿਆ ਜਾਣਾ।
ਜਿੰਨੇ ਵੀ ਕੰਮ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਗਏ ਨੇ, ਉਹਨਾਂ ਸਾਰਿਆਂ ਤੇ ਜ਼ੀਰੋ ਲੱਗ ਜਾਂਦੀ ਹੈ ਜਦੋਂ ਬੇਅਦਬੀਆਂ ਦਾ ਨਾਮ ਆਉਂਦਾ ਹੈ, ਬੇਅਦਬੀ ਕਾਂਡ ਸਾਹਮਣੇ ਆਉਂਦੇ।
ਕਿਉਂ ਲੱਗ ਜਾਂਦੀ ਹੈ ਜੀ? ਅਸੀਂ ਬੇਅਦਬੀ ਕੀਤੀ, ਅਸੀਂ ਪੂਰੀ ਦੋਸ਼ ਨੂੰ ਤੁਸੀਂ ਮੇਰੇ ਤੇ ਲਾ ਦਿਓ, ਲਾ ਸਕਦੇ ਜੀ, ਉਹਨੂੰ ਪ੍ਰਚਾਰ ਕਰ ਸਕਦੇ ਜੀ।
ਦੋਸ਼ ਲੱਗ ਦੋਸ਼ ਲੱਗਦੇ ਨੇ।
ਇਹਨਾਂ ਭੰਡਿਆ ਸਾਨੂੰ ਇਹਨਾਂ ਗੱਲਾਂ 'ਚ। ਤੇ ਜੇ ਪਹਿਲੋਂ ਕਾਂਗਰਸ ਭੰਡਦੀ ਸੀ ਵੀ ਅਸੀਂ ਤੁਹਾਨੂੰ ਫੈਸਲਾ ਲੈਵਾਂਗੇ, ਅਸੀਂ ਬੰਦੇ ਫੜਾਂਗੇ, ਪੰਜ ਸਾਲ ਰਹਿ ਗਏ, ਉਹਨਾਂ ਕਿਉਂ ਨਹੀਂ ਫੜੇ? ਉਹਨਾਂ ਕਿਉਂ ਨਹੀਂ ਫੜੇ? ਅਸੀਂ ਦੋਸ਼ੀ ਆ, ਸਾਨੂੰ ਕਟਹਿਰੇ 'ਚ ਖਿਲਾਰਦੇ, ਮਾਰਦੇ ਗੋਲੀ। ਇਹਨੂੰ ਸਾਢੇ ਤਿੰਨ ਸਾਲ ਹੋ ਗਏ, ਬੜਾ ਰੌਲਾ ਪਾਉਂਦਾ, ਮੈਂ ਇੱਕ ਮਹੀਨੇ 'ਚ ਐਂ ਕਰ ਦੂੰ। ਇਹਨੇ ਕਿਉਂ ਨਹੀਂ ਫੜੇ? ਜੇ ਅਸੀਂ ਦੋਸ਼ੀ ਸਾਨੂੰ ਫੜ ਕੇ ਦਿੰਦੇ ਕਿਉਂ ਨਹੀਂ ਅੰਦਰ? ਐਵੇਂ ਗੱਲਾਂ ਨੂੰ ਕੀ ਕਰੀ ਜਾਂਦੇ ਆ, ਪ੍ਰੋਪਗੈਂਡਾ ਕਰਕੇ ਇਹ ਪੰਜਾਬ ਦੀ ਰਾਜਨੀਤੀ ਦੀ ਇਸ ਸੱਤਾ ਤੇ ਉਹਨਾਂ ਕਬਜ਼ਾ ਕੀਤਾ। ਯਾਨੀ ਕਿਹੜੀ ਨਵਾਂ ਉਹਨਾਂ ਚੰਗਾ ਕੰਮ ਕੀਤਾ ਜਾਂ ਜ਼ਿਮੀਂਦਾਰਾਂ ਤੇ ਕੀਤਾ, ਕਾਹ ਕੀਤਾ ਸੀ? ਅਸੀਂ ਮੂੰਗੀ ਤੇ ਐਮਐਸਪੀ ਦਾਂਗੇ। ਲਓ ਜੀ, ਅਸੀਂ ਉਹ ਜਿਹੜੀ ਸੱਤ ਹਜ਼ਾਰ ਨੂੰ ਮੂੰਗੀ ਵੇਚਦੀ, ਚਾਰ ਹਜ਼ਾਰ ਨੂੰ ਵੇਚ ਕੇ ਆਏ ਮੰਡੀਆਂ ਦੇ ਵਿੱਚ, ਪੁੱਛੀ ਕਿਸੇ ਨਹੀਂ। ਆ ਮਕਈ ਦਾ ਹਾਲ ਲੈ ਲਓ, ਪਤਾ ਰੋਲਣ ਲਈ ਮਕਈ ਕਿਹੜੀ ਐਮਐਸਪੀ ਲਾਗੂ ਕੀਤੀ ਇਹਨਾਂ ਨੇ ਇੱਥੇ।
ਮੁੱਖ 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 ਮੰਤਰੀ ਦੇ ਨਾਮ ਤੇ ਇੱਕ ਪੋਸਟ ਵਾਇਰਲ ਹੋਈ ਹੈ ਆਮ ਆਦਮੀ ਪਾਰਟੀ ਦੇ ਪੇਜ ਤੇ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਊਧਮ ਸਿੰਘ ਦੇ ਮਿੱਟੀ ਦਾ ਜੰਮਪਲ ਅੱਜ ਜਿਹੜਾ ਆ ਉਹ ਪ੍ਰਧਾਨ ਹੈ, ਔਰ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਆਪਣੇ ਘਰ ਬਿਠਾ ਕੇ, ਉਹ ਨਾਭਾ ਜੇਲ੍ਹ ਦੇ ਵਿੱਚ।
ਕੰਮ ਨੂੰ ਵੇਖੋ ਵੀ ਕੰਮ ਕਿਹੜਾ। ਹੂੰ ਇਹ ਊਧਮ ਸਿੰਘ ਦੇ ਨਾਲ ਪੜ੍ਹਦਾ ਰਿਹਾ ਸੀਗਾ ਜੀ। ਉੱਥੇ ਕਿੰਨੇ ਲੋਕ ਜੰਮੇ ਹੋਰ, ਇਕੱਲਾ ਇਹੋ ਭਗਵੰਤ ਮਾਨ ਹੀ ਉੱਥੇ ਜੰਮਿਆ। ਬਾਕੀ ਇਹ ਮੈਂ ਤੈਨੂੰ ਫੜ ਕੇ ਜੇਲ੍ਹ 'ਚ ਆ ਦੇਵਾਂ ਕੱਲ੍ਹ ਵੀ ਤੂੰ ਫਲਾਣੇ ਨੂੰ, ਜਿਹੜੇ ਇੱਥੇ ਜਿਸ ਤਰ੍ਹਾਂ ਸਾਨੂੰ ਫੜ ਲੈਂਦੇ ਪਿੰਡਾਂ 'ਚੋਂ, ਤੁਸੀਂ ਖਾੜਕੂ ਨੂੰ ਰੋਟੀ ਖਵਾਈ ਆ, ਜਿਹਨੂੰ ਮਰਜ਼ੀ ਕੋ ਫੜ ਕੇ ਅੰਦਰ ਦੇ ਦੇ। ਦਿੰਦੇ ਨਹੀਂ ਰਹੇ ਪੁਲਿਸ ਵਾਲੇ ਪੈਸੇ ਲੈਣ ਦੇ ਮਾਰੇ, ਦਿੰਦੇ ਨਹੀਂ ਰਹੇ। ਤੁਸੀਂ ਨਹੀਂ ਆਏ ਡੱਕੇ, ਤੁਸੀਂ ਛੋਟੇ ਹੋ, ਅਸੀਂ ਆਏ ਡੱਕੇ ਇਹਨਾਂ ਕੰਮਾਂ 'ਚ। ਤੇ ਰੋਟੀ ਖਵਾਈ ਪੱਜ ਲੈਣਾ, ਸਾਨੂੰ ਮਹੀਨਾ ਮਹੀਨਾ ਇਹਨਾਂ ਅੰਦਰ ਕਟਾਇਆ ਵਾ, ਕਈਆਂ ਥਾਣਿਆਂ 'ਚ ਸਾਨੂੰ ਫੇਰਦੇ ਰਹੇ, ਮਹੀਨਾ ਮਹੀਨਾ ਸਾਨੂੰ ਇਹਨਾਂ ਨੇ ਹਵਾਲਾਤਾਂ 'ਚ ਰੱਖਿਆ।
ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਇੱਕ ਤੇ ਕਾਰਵਾਈ ਹੋਈ ਹੈ, ਹੁਣ ਦੂਸਰਿਆਂ ਦੀ ਵਾਰੀ ਵੀ ਆਏ।
ਮੈਂ ਮੁੱਖ ਮੰਤਰੀ ਦਾ ਇਹਨੇ ਜਿਹੜਾ ਬੰਦਾ ਇਸ ਤਰ੍ਹਾਂ ਦਾ ਹੋਵੇ ਉਹਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਕਾਰਵਾਈ ਜਿੱਥੇ ਕਰਨੀ ਕਰ ਲੈ, ਅੱਖ ਨੂੰ ਆਖ ਕੇ ਕਿਉਂ ਕਰਨੀ ਹੈ? ਸੁੱਤੇ ਨੂੰ ਫੜ ਲੈ ਸਾਨੂੰ ਆ ਕੇ।
ਪ੍ਰਧਾਨ ਜੀ, ਇਹ ਵੀ ਗੱਲ ਚਰਚਾ ਦੇ ਵਿੱਚ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੰਮਦੇ ਬੱਚੇ ਦੇ ਉੱਪਰ ਦੋ ਲੱਖ ਦਾ ਕਰਜ਼ਾ ਹੈ, ਇਹਦੇ ਬਾਰੇ ਕਿਵੇਂ ਦੇਖਦੇ ਹੋ?
ਕਰਜ਼ਾ ਜ਼ਿਮੀਂਦਾਰ ਲੈਂਦਾ ਟਰੈਕਟਰ ਲੈਣ ਵਾਸਤੇ, ਆੜ੍ਹਤੀਆ ਲੈਂਦਾ ਵਾ ਬਿਜ਼ਨਸ ਵਧਾਉਣ ਵਾਸਤੇ। ਇਹ ਸਾਨੂੰ ਦੱਸੇ ਜਿਹੜਾ ਇਹਨੇ ਕਰਜ਼ਾ ਲਿਆ ਪਿੰਡ ਦੀ ਕਿਹੜੀ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਆ, ਕਿਹੜੇ ਜ਼ਿਮੀਂਦਾਰਾਂ ਦੇ ਲੋਨ ਇਹਨੇ ਮਾਫ ਕਰਤੇ ਜਿਹਦੇ ਤੇ ਕਰਜ਼ਾ ਲਿਆ, ਆਪੇ ਹੀ ਕਰਜ਼ਾ ਲੈ ਲਿਆ, ਆਪੇ ਹੀ ਕਰਜ਼ਾ ਜਿਹੜਾ ਸਾਰੀ ਬਹੁਤੀ ਐਡ ਉੱਤੇ ਖਰਚ ਕਰ ਲਿਆ, ਕੁਝ ਆਪਣੇ ਕੰਮਾਂ ਤੇ ਖਰਚ ਕਰ ਲਿਆ, ਲੋਕਾਂ ਦੀ ਭਲਾਈ ਵਾਸਤੇ ਕਰਜ਼ਾ ਕਿੱਥੇ ਖਰਚ ਕੀਤਾ? ਕਿਹੜੀ ਐਮਐਸਪੀ ਦੇ ਆਂਦੇ ਦੇਵਾਂਗੇ ਅਸੀਂ, ਮਾਵਾਂ ਦੇ ਦੇਵਾਂਗੇ, ਮੂੰਗੀ ਦੇ ਦੇਵਾਂਗੇ, ਦਾਲਾਂ ਦੇ ਦੇਵਾਂਗੇ, ਕਿੱਥੇ ਨਾ ਐਮਐਸਪੀ ਦੀ ਹਿੱਸਾ ਪਾ ਕੇ ਲੋਕਾਂ ਦਾ ਫਾਇਦਾ ਕੀਤਾ। ਇਹ ਕਰਜ਼ਾ ਇਹ ਜਿਹੜਾ ਚੜਾਈ ਜਾਂਦੇ ਤੇ ਲੈਣਾ ਬੜਾ ਮੁਸ਼ਕਿਲ ਜਿੰਨਾ ਚੜਾਈ ਜਾਂਦੇ ਆ। ਕਮਾਈ ਘੱਟ ਆ ਤੇ ਰੌਲਾ ਇਹਨਾਂ ਦਾ ਖਰਚਾ ਜ਼ਿਆਦਾ, ਇਹ ਐਡ ਦਾ ਹੀ ਇੰਨਾ ਜ਼ਿਆਦਾ ਖਰਚਾ ਉਹੀ ਨਹੀਂ ਦੇ ਸਕਦੇ। ਹੁਣ ਤੱਕ ਸੱਤ ਸੌ ਕਰੋੜ ਕਹਿ ਲਓ ਜਾਂ ਸੱਤ ਅਰਬ ਰੁਪਈਆ ਕਹਿ ਲਓ, ਇਹ ਲੋਕਾਂ ਦੀ ਭਲਾਈ ਵਾਸਤੇ ਨਹੀਂ ਵਰਤਿਆ, ਇਹਨਾਂ ਆਪਣੀ ਦੇਖ ਵਿਖਾਉਣ ਵਾਸਤੇ, ਐਡ ਵਾਸਤੇ ਸੱਤ ਅਰਬ ਰੁਪਈਆ ਹੁਣ ਤੱਕ ਇਹਨਾਂ ਖਰਚ ਕਰਤਾ।
ਹਲਕਾ ਤਰਨਤਾਰਨ ਦੇ ਵੱਲ ਆਈਏ ਫਿਰ ਦੁਬਾਰਾ। ਹਲਕਾ ਤਰਨਤਾਰਨ ਦੇ ਲੋਕਾਂ ਦੇ ਵਿੱਚ ਇਸ ਵਕਤ ਜਿਹੜਾ ਆ ਇਹ ਗੱਲ ਚਰਚਾ ਦੇ ਵਿੱਚ ਹੈ ਕਿ ਨਗਰ ਕੌਂਸਲ ਪ੍ਰਧਾਨ ਹੈ ਉਹ ਵੀ ਅਜੇ ਤੱਕ ਥਾਪਿਆ ਨਹੀਂ ਗਿਆ। ਉਸ ਤੋਂ ਬਾਅਦ ਆਪਣੇ ਵਿਧਾਇਕ ਸਾਹਿਬ ਜਿਹੜੇ ਆ ਸਮੇਂ ਤੋਂ ਪਹਿਲਾਂ ਹੀ ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ ਹੈ। ਸਾਡੇ ਐਮਪੀ ਸਾਹਿਬ ਦੀ ਗੱਲ ਕਰੀਏ ਤਾਂ ਉਹ ਜਦੋਂ ਦੇ ਬਣੇ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਹਲਕੇ ਦੀ ਡਿਵੈਲਪਮੈਂਟ ਰੁਕੀ ਹੋਈ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਜਿਹੜੇ ਕਾਹਲੀ ਨਾਲ ਵੋਟਰਾਂ ਨੇ ਫੈਸਲੇ ਲਏ ਹੁੰਦੇ ਆ ਨਾ, ਉਹਨਾਂ ਦੇ ਰਿਜ਼ਲਟ ਫਿਰ ਇਹੋ ਜਿਹੇ ਆਉਂਦੇ ਹੁੰਦੇ ਆ। ਇਹਨਾਂ ਨੂੰ ਬਣਾਉਣ ਵਾਸਤੇ ਵੀ ਵੋਟਰਾਂ ਨੇ ਕਾਹਲੀ ਕੀਤੀ ਵੀ ਇਹਨਾਂ ਨੇ ਬਦਲਾਅ ਲਿਆਉਣਾ, ਉਹ ਲੋਕਾਂ ਦੀ ਗੱਲ ਸਾਰੇ ਸਾਹਮਣੇ ਆ ਗਈ। ਉਹਨੇ ਵੀ ਥੋੜ੍ਹੇ ਦਿਨ ਰੌਲਾ ਰੱਪਾ ਕੀਤਾ, ਮੈਂ ਖਾਲਿਸਤਾਨ ਬਣਾਉਣਾ, ਲੋਕੀ ਮਗਰ ਲੱਗੇ ਵੀ ਲੱਗਾ ਖਾਲਿਸਤਾਨ ਬਣਾਉਣਾ, ਸੰਤ ਜਰਨੈਲ ਸਿੰਘ ਤੋਂ ਬਣਿਆ ਨਹੀਂ, ਨਾ ਉਹਨੇ ਮੰਗਿਆ ਸੀ ਤੇ ਇਹਨੇ ਵੀ ਕੀਤਾ ਉਹ ਕੰਮ, ਤੇ ਲੋਕਾਂ ਵੋਟਾਂ ਪਾ ਲਈਆਂ ਤੇ ਉਹਨਾਂ ਉੱਥੇ ਟੰਗਿਆ। ਤੇ ਲੋਕਾਂ ਦੀ ਬਿਹਤਰੀ ਵਾਸਤੇ ਉਹਨੇ ਇੱਕ ਗੱਲ ਵੀ ਨਹੀਂ ਕੀਤੀ ਜਿਹੜੀ ਜਿਹੜੀ ਲੋਕਾਂ ਵਾਸਤੇ ਹੁਣ ਤੱਕ ਐਮਪੀ ਨੂੰ ਕਰਨੀ ਚਾਹੀਦੀ, ਕਿਉਂਕਿ ਉਹ ਆਲਰੇਡੀ ਆਪ ਜੇਲ੍ਹ 'ਚ ਤੇ ਲੋਕਾਂ ਦੀ ਵਿਚਾਰੇ ਗੱਲ ਫਿਰ ਹੁਣ ਕੀ ਕਰਨੀ ਆ। ਆਪ ਸਾਨੂੰ ਸੋਚਣਾ ਚਾਹੀਦਾ, ਅਸੀਂ ਲੋਕਾਂ ਦੇ ਨੁਮਾਇੰਦਗੇ ਹਾਂ ਤੇ ਅਸੀਂ ਉਹੋ ਜਿਹੀ ਗੱਲ ਕਰੀ ਜਿਹੜੀ ਲੋਕਾਂ ਨੂੰ ਵੀ ਨਾ ਫੇਸ ਕਰਨੀ ਪਈ, ਲੋਕਾਂ ਦੀ ਡਿਵੈਲਪਮੈਂਟ ਦੀ ਅਸੀਂ ਉਹਨਾਂ ਦੀ ਡਿਵੈਲਪਮੈਂਟ 'ਚ ਕੋਈ ਨਾ ਕੋਈ ਸਹੀ ਹੋ ਸਕੀ। ਹੁਣ ਤਰਨਤਾਰਨ ਸ਼ਹਿਰ ਦੀ ਗੱਲ ਆ, ਜੇ ਇਲੈਕਸ਼ਨ ਹੋਈ ਆ, ਚਾਰ ਮਹੀਨੇ ਲੰਘ ਗਏ ਤੇ ਇੱਥੇ ਕੌਂਸਲ ਦਾ ਪ੍ਰਧਾਨ ਨਹੀਂ ਬਣਾ ਸਕਿਆ, ਇਹਨਾਂ ਦੀ ਬੇਇਤਫਾਕੀ ਆ, ਕੋਈ ਇਤਫਾਕ ਦੀ ਗਲਤ ਨਹੀਂ ਨਾ। ਬਾਕੀ ਉਹ ਚਲਿਆ ਗਿਆ ਵਾ, ਮਹਾਰਾਜ ਨੂੰ ਉਹਦੀ ਰਜ਼ਾ ਵਾ, ਬੰਦੇ ਕਿਸੇ ਦੀ ਰਜ਼ਾ ਨਹੀਂ, ਬੰਦੇ ਨੂੰ ਆਪਣੀ ਉਹਦੇ ਦਿੱਤੀ ਉਮਰ ਮੁਤਾਬਕ ਹੀ ਜਾਣਾ, ਭਾਵੇਂ ਚੰਗੇ ਕੰਮ ਕਰ ਲਏ ਮਾੜੇ ਕਰ ਲਏ, ਇਹ ਉਹਦੇ ਨਾਲ ਚਲੇ ਜਾਣੇ ਹੁੰਦੇ ਆ ਬੰਦੇ ਦੇ। ਸੀਟ ਖਾਲੀ ਹੋ ਗਈ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਪੂਰੀ ਨਿਗਾਹ ਵਾ, ਉਹ ਠੀਕ ਫੈਸਲੇ ਲੈਣਗੇ, ਆਪਣੀ ਮਰਜ਼ੀ ਦਾ ਫੈਸਲਾ ਵੀ ਕਰਨਗੇ।
ਤੁਹਾਨੂੰ ਪ੍ਰਧਾਨ ਬਣਾਇਆ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਕਿਹਾ ਜਾ ਸਕਦਾ ਹੈ ਕਿ ਅਲਵਿੰਦਰਪਾਲ ਸਿੰਘ ਪੱਖੋਕੇ ਜਿਮਨੀ ਚੋਣਾਂ ਦੇ ਵਿੱਚ ਟਿਕਟ ਲੜ ਸਕਦੇ ਨੇ?
ਨਹੀਂ, ਇਹ ਮੈਂ ਨਹੀਂ ਕਹਿ ਸਕਦੇ, ਟਿਕਟ ਲੜਨੀ, ਟਿਕਟ ਦੇਣੀ, ਇਹ ਪ੍ਰਧਾਨ ਜੀ ਦਾ ਆਪਣਾ ਫੈਸਲਾ ਵਾ, ਸੀਨੀਅਰ ਲੀਡਰਸ਼ਿਪ ਦਾ ਫੈਸਲਾ। ਜਿਹਨੂੰ ਉਹ ਯੋਗ ਸਮਝਣਗੇ ਉਹਨੂੰ ਹੁਕਮ ਕਰਨਗੇ, ਉਹ ਪਾਰਟੀ ਦਾ ਹੁਕਮ ਮੰਨੂ ਭਾਵੇਂ ਕੋਈ ਵੀ ਹੋਵੇ। ਤੇ ਮੈਂ ਉਹ ਹਰ ਬੰਦੇ ਉਹਦੀ ਸ਼ਕਤੀ ਜਿਹਨੂੰ ਪਾਰਟੀ ਨੇ ਹੁਕਮ ਲਾਤਾ, ਜਿੱਥੇ ਹੱਥ ਰੱਖਤਾ, ਅਸੀਂ ਉਹਦੀ ਮਦਦ ਦਿਨ ਰਾਤ ਕਰਕੇ ਕਰਾਂਗੇ।
ਜੇਕਰ ਤੁਹਾਨੂੰ ਮੌਕਾ ਮਿਲਦਾ ਏ ਤਾਂ
ਜੇ ਪਾਰਟੀ ਦਾ ਹੁਕਮ ਹੋਊ, ਪਾਰਟੀ ਦਾ, ਮੇਰਾ ਕੋਈ ਮੌਕਾ ਨਹੀਂ। ਪਾਰਟੀ ਕਹੂਗੀ ਤੇ ਪਾਰਟੀ ਦੇ ਫੈਸਲੇ ਤੋਂ ਕੋਈ ਬੰਦਾ ਬਾਹਰ ਨਹੀਂ ਜਾ ਸਕਦਾ।
ਤੁਹਾਨੂੰ ਮੌਕਾ ਮਿਲਦਾ ਏ ਤਾਂ ਮੁਕਾਬਲਾ ਕਿਵੇਂ ਦਾ ਹੋਵੇਗਾ?
ਜੇ ਤੇ ਪਾਰਟੀ ਨੇ ਲੜਨੀ ਇਲੈਕਸ਼ਨ ਜੀ ਮੁਕਾਬਲਾ, ਸਾਡੇ ਤਾਂ ਵਰਕਰ ਬਹੁਤ ਤਿਆਰ ਆ, ਬਹੁਤ ਤਿਆਰ ਖਲੋਤੇ ਆ ਇਸ ਵੇਲੇ। ਉਹ ਉਡੀਕ ਸੀ ਸਮੇਂ ਆਉਣ ਦੀ, ਚਲੋ ਇਹ ਪਹਿਲੋਂ ਆ ਗਿਆ, ਨਹੀਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਪਤਾ ਦੱਸ ਹੀ ਦੇਣਗੇ। ਐ ਐ ਦੱਸ ਦੇਣਗੇ ਕਿ ਕੰਧਾਂ ਤੇ ਲਿਖਿਆ ਜਾਊਗਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ।
ਮਿਹਰਬਾਨੀ ਤੁਹਾਡੇ ਆਉਣ ਦੀ।
ਸੋ ਦੋਸਤੋ, ਇਹ ਸਨ ਸਰਦਾਰ ਅਲਵਿੰਦਰਪਾਲ ਸਿੰਘ ਪੱਖੋਕੇ, ਜਿਨ੍ਹਾਂ ਨੂੰ ਪਾਰਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਬਣਾਇਆ ਗਿਆ ਹੈ ਔਰ ਚੌਥੀ ਵਾਰ ਇਹ ਇਸ ਅਹੁਦੇ ਤੇ ਨਿਯੁਕਤ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਸ ਤਰੀਕੇ ਦੀ ਕਾਰਗੁਜ਼ਾਰੀ ਕੀਤੀ ਜਾਂਦੀ ਹੈ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।